ਰੋਹੀ ਦਾ ਫੁੱਲ, ਸੂਬੇਦਾਰ ਸ਼ਿਵ ਸਿੰਘ ਦੀ ਸਵੈ ਜੀਵਨੀ ਦੇ ਦੂਜੇ ਭਾਗ ਦੇ ਅੱਠਵੇਂ ਅਧਿਆਇ ਮੇਰੇ ਸਹਾਰੇ ਮੇਰੇ ਚਾਨਣ ਮਨਾਰੇ ਸਾਹਿਤਕਾਰ ਦਾ ਦੂਜਾ ਹਿੱਸਾ। ਸੰਤ ਬਾਬਾ ਬਲਬੀਰ ਸਿੰਘ ਜੀ ਸੀਚੇਵਾਲ। ਕਰਮਯੋਗੀ ਤੇ ਵਿਸ਼ਵ ਪੱਧਰੀ ਸਿਰੜੀ ਧਾਰਮਿਕ ਹਸਤੀ ਸੰਤ ਬਲਬੀਰ ਸਿੰਘ ਜੀ ਸੀਚੇਵਾਲ ਦਾ ਜਨਮ ਦੋ ਜਨਵਰੀ ਉੱਨੀ ਸੌ ਬਾਹਠ ਈਸਵੀ ਨੂੰ ਸਰਦਾਰ ਚੰਨਣ ਸਿੰਘ ਦੇ ਘਰ ਤੇ ਮਾਤਾ ਚੰਨਣ ਕੌਰ ਜੀ ਦੀ ਕੁੱਖੋਂ ਪਿੰਡ ਸੀਚੇਵਾਲ ਵਿਖੇ ਹੀ, ਜੋ ਜ਼ਿਲ੍ਹਾ ਜਲੰਧਰ ਤਹਿਸੀਲ ਸ਼ਾਹਕੋਟ ਵਿੱਚ ਮਲਸੀਆ ਕਸਬੇ ਤੋਂ ਪੰਜ ਕਿਲੋਮੀਟਰ ਦੀ ਦੂਰੀ ਤੇ ਹੋਇਆ ਸੀ। ਉਹਨਾਂ ਦੇ ਦੋ ਭਰਾ ਤੇ ਤਿੰਨ ਭੈਣਾਂ ਹਨ। ਉਹ ਇਸ ਸਮੇਂ ਪਿੰਡ ਸੀਚੇਵਾਲ ਵਿਖੇ ਮੌਜੂਦ ਨਿਰਮਲ ਕੁਟੀਆ ਦੇ ਮੁੱਖ ਸੇਵਾਦਾਰ ਹਨ। ਉਹਨਾਂ ਦੀ ਬਹੁਪੱਖੀ ਸ਼ਖਸੀਅਤ ਨੇ ਉਹਨਾਂ ਨੂੰ ਅਤੇ ਨਿਰਮਲ ਕੁਟੀਆ ਨੂੰ ਇਸ ਵੇਲੇ ਬਹੁਤ ਹੀ ਤੇਜ਼ੀ ਨਾਲ ਸੰਸਾਰ ਪੱਧਰ ਦੀ ਉਚਾਈ ਉੱਪਰ ਲੈ ਆਂਦਾ ਹੈ। ਕੁਦਰਤ ਨੇ ਉਹਨਾਂ ਨੂੰ ਸਖਤ ਮਿਹਨਤ ਕਰਨ ਦਾ ਬਲ ਬਖਸ਼ਿਆ ਹੈ ਤੇ ਉਹ ਨੇਕੀ ਤੇ ਕੁਦਰਤੀ ਮਨੁੱਖੀ ਗੁਣਾਂ ਦੇ ਮਾਲਕ ਹਨ। ਉਹਨਾਂ ਨੇ ਪ੍ਰਾਇਮਰੀ ਵਿੱਦਿਆ ਪਿੰਡ ਸੀਚੇਵਾਲ ਤੇ ਫਿਰ ਤਲਵੰਡੀ ਮਾਧੋ ਤੋਂ ਅਤੇ ਦਸਵੀਂ ਤੱਕ ਦੀ ਸਿੱਖਿਆ ਪਿੰਡ ਨਿਹਾਲੂ ਵਾਲੇ ਤੋਂ ਅਤੇ ਉੱਚ ਸਿੱਖਿਆ ਪ੍ਰਾਪਤ ਕਰਨ ਵਾਸਤੇ ਉਹਨਾਂ ਡੀਏਵੀ ਕਾਲਜ ਨਕੋਦਰ ਵਿਖੇ ਦਾਖਲਾ ਲਿਆ ਸੀ ਅਤੇ ਉੱਨੀ ਸੌ ਇਕਿਆਸੀ ਨੂੰ ਪੜ੍ਹਾਈ ਵਿੱਚ ਹੀ ਅਧੂਰੀ ਛੱਡ ਕੇ ਬੀਏ ਪਾਸ ਕਰਨ ਤੋਂ ਬਗੈਰ ਹੀ ਸੰਤ ਅਵਤਾਰ ਸਿੰਘ ਜੀ ਨਿਰਮਲ ਕੁਟੀਆ ਸੀਚੇਵਾਲ ਵੱਲੋਂ ਆਰੰਭੀ ਸਮਾਜ ਸੇਵਾ ਵਿੱਚ ਜੁਟ ਗਏ ਸਨ। ਛੇ ਜੂਨ ਉੱਨੀ ਸੌ ਅਠਾਸੀ ਨੂੰ ਸੰਤ ਅਵਤਾਰ ਸਿੰਘ ਜੀ ਦੇ ਪਰਲੋਕ ਸਿਧਾਰ ਜਾਣ ਤੋਂ ਮਗਰੋਂ ਸੰਤ ਬਲਬੀਰ ਸਿੰਘ ਜੀ ਨੇ ਬਹੁਤ ਹੀ ਸੂਝ-ਬੂਝ ਅਤੇ ਮਿਹਨਤ ਨਾਲ ਸੇਵਾ ਨਿਭਾਉਣ ਕਰਕੇ ਉਹਨਾਂ ਨੂੰ ਸੀਚੇਵਾਲ ਵਿਖੇ ਹੀ ਨਿਰਮਲ ਕੁਟੀਆ ਦਾ ਮੁੱਖ ਸੇਵਾਦਾਰ ਥਾਪਿਆ ਗਿਆ ਸੀ। ਸੰਤ ਬਲਬੀਰ ਸਿੰਘ ਜੀ ਨੇ ਉੱਨੀ ਸੌ ਇਕਾਨਵੇਂ ਈਸਵੀ ਨੂੰ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਪੁਰਬ ਵਾਲੇ ਦਿਨ ਤੋਂ ਅਣਗੌਲੀਆਂ ਪਈਆਂ ਸੜਕਾਂ, ਜਿਨ੍ਹਾਂ ਬਾਰੇ ਸਮਾਜ ਨੂੰ ਸੰਭਾਵਨਾ ਸੀ ਕਿ ਸਾਡੀ ਸਰਕਾਰ ਇਹਨਾਂ ਸੜਕਾਂ ਨੂੰ ਅਗਲੇ ਪੰਜਾਹ ਸਾਲਾਂ ਤੱਕ ਵੀ ਬਣਾਉਣ ਦੀ ਕੋਸ਼ਿਸ਼ ਨਹੀਂ ਕਰੇਗੀ, ਜੋ ਮੁਰੱਬੇਬੰਦੀ ਤੋਂ ਮਗਰੋਂ ਨਾਲ ਲੱਗਦੇ ਖੇਤਾਂ ਵਾਲਿਆਂ ਨੇ ਆਪਣੇ ਖੇਤਾਂ ਦੇ ਨਾਲ ਮਿਲਾ ਲਈਆਂ ਸਨ ਜਾਂ ਜਾਂ ਵਾਧੂ ਮਿੱਟੀ ਸੜਕ ਵਾਲੇ ਥਾਂ ਸੁੱਟ ਕੇ ਉੱਥੇ ਬੂਝੇ ਲਾਏ ਹੋਏ ਸਨ, ਉਹਨਾਂ ਦੀ ਪਟਵਾਰੀਆਂ ਪਾਸੋਂ ਨਿਸ਼ਾਨਦੇਹੀ ਕਰਵਾਈ ਤੇ ਕੀਤੇ ਕਬਜ਼ਿਆਂ ਨੂੰ ਛੁਡਵਾਉਣ ਵਾਸਤੇ ਬਹੁਤ ਸੰਘਰਸ਼ ਕੀਤਾ। ਰੇਤ ਦੇ ਉੱਤੇ ਲੱਗੇ ਧੌੜਿਆਂ ਨੂੰ ਪੱਧਰਾ ਕਰਨਾ, ਬੂਝਿਆਂ ਮਲਿਆਂ ਨੂੰ ਪਟਵਾਉਣਾ ਪਿਆ ਸੀ, ਜਿਸ ਕਰਕੇ ਲੋਕ ਵੀ ਹੌਸਲਾ ਕਰਕੇ ਉਹਨਾਂ ਵੱਲੋਂ ਕਰਵਾਈ ਜਾਂਦੀ ਸੇਵਾ ਦਾ ਹਿੱਸਾ ਬਣਨ ਲੱਗ ਪਏ ਸਨ। ਤਦ ਬਹੁਤ ਸਾਰੇ ਲੋਕ ਇਸ ਸਮਾਜ ਸੇਵਾ ਵਿੱਚ ਮਿਲਦੇ ਗਏ ਤੇ ਕਾਫਲਾ ਵੱਡਾ ਬਣਦਾ ਗਿਆ, ਜਿਸ ਦਾ ਲਾਭ ਲੈਣ ਵਾਸਤੇ ਸੰਗਤਾਂ ਨੇ ਬਾਬਾ ਬਲਬੀਰ ਸਿੰਘ ਜੀ ਨੂੰ ਬੇਨਤੀ ਕਰਕੇ ਪੰਦਰਾਂ ਜੁਲਾਈ ਦੋ ਹਜ਼ਾਰ ਈਸਵੀ ਨੂੰ ਜਲੰਧਰ ਵਿਖੇ ਆਉਣ ਦੀ ਬੇਨਤੀ ਕਰਕੇ ਬਿਲਕੁਲ ਹੀ ਮੈਲੀ ਹੋ ਚੁੱਕੀ ਕਾਲੀ ਵੇਈ ਦੀ ਸਫਾਈ ਕਰਵਾਉਣ ਦੀ ਬੇਨਤੀ ਕੀਤੀ ਸੀ, ਜੋ ਸੰਤਾਂ ਨੇ ਪ੍ਰਵਾਨ ਕਰਕੇ ਅਗਲੇ ਦਿਨ ਸੋਲਾਂ ਜੁਲਾਈ ਦੋ ਹਜ਼ਾਰ ਨੂੰ ਸੰਗਰਾਂਦ ਵਾਲੇ ਦਿਨ ਗੁਰਦੁਆਰਾ ਬੇਰ ਸਾਹਿਬ ਸੁਲਤਾਨਪੁਰ ਲੋਧੀ ਵਿਖੇ ਅਰਦਾਸ ਕਰਕੇ ਉੱਥੋਂ ਹੀ ਕਾਲੀ ਵੇਈ ਦੀ ਸਫਾਈ ਕਰਨ ਦਾ ਕਾਰਜ ਆਰੰਭ ਕਰ ਦਿੱਤਾ ਸੀ। ਸੰਤਾਂ ਨੇ ਪੂਰੀ ਵੇਈ ਨੂੰ ਸੰਗਤਾਂ ਦੀ ਮਦਦ ਨਾਲ ਕਈ ਵਾਰ ਸਾਫ਼ ਕਰਵਾਇਆ ਹੈ, ਪਰ ਇਹ ਨਾ ਮੁੱਕਣ ਵਾਲਾ ਕੰਮ ਦੂਸਰੇ ਤੀਸਰੇ ਸਾਲ ਮਗਰੋਂ ਹੀ ਵੇਈ ਫਿਰ ਉਸੇ ਹਾਲਤ ਵਿੱਚ ਪਹੁੰਚ ਜਾਂਦੀ ਹੈ ਜਿਸ ਤਰ੍ਹਾਂ ਇਹ ਪਹਿਲੋਂ ਸੀ। ਸੰਤਾਂ ਨੇ ਇਸ ਵੇਈ ਨੂੰ ਗੁਰਦੁਆਰਾ ਬੇਰ ਸਾਹਿਬ ਤੋਂ ਲੈ ਕੇ ਗੁਰਦੁਆਰਾ ਸੰਤ ਘਾਟ ਤੱਕ ਦੋਨੋਂ ਪਾਸੇ ਤੇ ਹੇਠਾਂ ਤੋਂ ਪੱਕਾ ਵੀ ਕਰਵਾ ਦਿੱਤਾ ਸੀ, ਜਿਸ ਨੂੰ ਭਾਰਤ ਦੇ ਰਾਸ਼ਟਰਪਤੀ ਡਾਕਟਰ ਅਬਦੁਲ ਕਲਾਮ ਵੀ ਦੇਖਣ ਆਏ ਸਨ। ਮੈਂ ਸੱਚਮੁੱਚ ਸੰਤਾਂ ਵੱਲੋਂ ਕਰਵਾਈ ਜਾਂਦੀ ਅਣਗੌਲੀਆਂ ਸੜਕਾਂ ਵਾਲੀ ਥਾਂ ਸੰਗਤਾਂ ਦੀ ਮਦਦ ਨਾਲ ਸਮਾਜ ਸੇਵਾ ਬਾਰੇ ਬੇਖਬਰ ਸਾਂ।
ਜਦੋਂ ਮੈਂ ਸੰਤਾਂ ਨੂੰ ਪਹਿਲੀ ਵਾਰ ਵੇਖਿਆ, ਮੈਂ ਸੱਚਮੁੱਚ ਸੰਤਾਂ ਵੱਲੋਂ ਕਰਵਾਈ ਜਾਂਦੀ ਅਣਗੌਲੀਆਂ ਸੜਕਾਂ ਵਾਲੀ ਥਾਂ ਸੰਗਤਾਂ ਦੀ ਮਦਦ ਨਾਲ ਸਮਾਜ ਸੇਵਾ ਬਾਰੇ ਬੇਖਬਰ ਸਾਂ। ਉਦੋਂ ਸਮਾਂ ਉੱਨੀ ਸੌ ਇਕਾਨਵੇਂ ਜੂਨ ਜੁਲਾਈ ਦਾ ਸੀ, ਜਦੋਂ ਮੈਂ ਕੁਝ ਸਮਾਂ ਪਰਿਵਾਰਕ ਕਲੇਸ਼ ਕਰਕੇ ਉੱਤਰ ਪ੍ਰਦੇਸ਼ ਜਾ ਕੇ ਮਗਰੋਂ ਵਾਪਸ ਆ ਗਿਆ ਸੀ ਤੇ ਮੈਂ ਪਿੰਡ ਸ਼ਾਹਪੁਰ ਨੇੜੇ ਸੜਕ ਵਾਲੀ ਥਾਂ ਆਦੀ ਵਾਲੇ ਅਕਾਲੀ ਊਧਮ ਸਿੰਘ ਨਾਲ ਖੜ੍ਹਾ ਸਾਂ। ਤਦ ਊਧਮ ਸਿੰਘ ਨੂੰ ਇਸ ਹੁੰਦੀ ਸਮਾਜ ਸੇਵਾ ਬਾਰੇ ਪਤਾ ਹੋਣ ਕਰਕੇ ਉਸਨੇ ਹੁੰਦੀ ਸਮਾਜ ਸੇਵਾ ਵਾਲੀਆਂ ਸੰਗਤਾਂ ਵੱਲ ਦੂਰੋਂ ਵੇਖਿਆ ਤੇ ਆਖਿਆ ਕਿ ਸੰਤਾਂ ਵੱਲੋਂ ਬਣਾਈ ਜਾਂਦੀ ਸੜਕ ਦੀ ਸੇਵਾ ਵਾਲਾ ਥਾਂ ਹੁਣ ਉਹ ਦੇਖੋ ਨੇੜੇ ਹੀ ਆ ਗਿਆ ਹੈ। ਮੈਂ ਇਹ ਸੁਣ ਕੇ ਹੈਰਾਨ ਹੋ ਗਿਆ ਸਾਂ, ਕਿਉਂਕਿ ਮੈਨੂੰ ਪਹਿਲੀ ਵਾਰ ਪਤਾ ਲੱਗਿਆ ਸੀ ਕਿ ਸੰਤ ਸੰਗਤਾਂ ਦੀ ਮਦਦ ਨਾਲ ਸੜਕ ਬਣਵਾ ਰਹੇ ਹਨ। ਦੂਸਰਾ ਮੈਂ ਸੋਚਿਆ ਸਾਧੂ ਸੰਤ ਤਾਂ ਧਾਰਮਿਕ ਕੰਮ ਕਰਵਾਉਂਦੇ ਹੁੰਦੇ ਹਨ, ਪਰ ਸੜਕਾਂ ਬਣਵਾਉਣੀਆਂ ਤਾਂ ਸਰਕਾਰੀ ਕੰਮ ਹੈ। ਊਧਮ ਸਿੰਘ ਦੇ ਉੱਥੋਂ ਚਲੇ ਜਾਣ ਤੋਂ ਮਗਰੋਂ ਮੈਂ ਹੁੰਦੀ ਸਮਾਜ ਸੇਵਾ ਨੂੰ ਦੇਖਣ ਦਾ ਮਨ ਬਣਾ ਕੇ ਉੱਥੇ ਪਹੁੰਚ ਗਿਆ ਤੇ ਸੇਵਾਦਾਰ ਨੂੰ ਪੁੱਛਿਆ, ਬਾਬਾ ਬਲਬੀਰ ਸਿੰਘ ਤੁਹਾਡੇ ਵਿੱਚੋਂ ਕਿਹੜੇ ਹਨ? ਤਾਂ ਦੂਰ ਖੜ੍ਹੇ ਬਾਬਾ ਬਲਬੀਰ ਸਿੰਘ ਆਪ ਹੀ ਮੇਰੇ ਕੋਲ ਆ ਗਏ ਸਨ। ਮੈਂ ਬਾਬਾ ਜੀ ਨੂੰ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾਈ ਤੇ ਉਹਨਾਂ ਨੇ ਵੀ ਹੱਥ ਜੋੜ ਕੇ ਮੈਨੂੰ ਜਵਾਬ ਦਿੱਤਾ ਅਤੇ ਮੈਨੂੰ ਦੂਰੋਂ ਆਇਆ ਸਮਝ ਕੇ ਚਾਹ ਪਾਣੀ ਪੁੱਛਣ ਲੱਗੇ। ਪਰ ਮੈਂ ਤਾਂ ਸਥਾਨਕ ਸੀ, ਬਾਬਾ ਜੀ ਦੇ ਚਾਹ ਪਾਣੀ ਪੁੱਛਣ ਤੇ ਸ਼ਰਮਿੰਦਾ ਹੋਇਆ ਸੀ ਤੇ ਨਹੀਂ ਬਾਬਾ ਜੀ ਕਹਿ ਕੇ ਕਾਰ ਸੇਵਾ ਹੁੰਦੀ ਦੇਖ ਕੇ ਵਾਪਸ ਆ ਗਿਆ ਸੀ। ਉਸ ਦਿਨ ਤੋਂ ਹੋਈ ਜਾਣ ਪਛਾਣ ਹੁਣ ਤੱਕ ਬਹੁਤ ਵੱਧ ਚੁੱਕੀ ਹੈ। ਉਸ ਦਿਨ ਤੋਂ ਲੈ ਕੇ ਹੁਣ ਤੱਕ ਸੰਗਤਾਂ ਦੀ ਕਾਰ ਸੇਵਾ ਦਾ ਘੇਰਾ ਬਹੁਤ ਹੀ ਵੱਧ ਚੁੱਕਿਆ ਹੈ। ਕਾਲੀ ਵੇਈ ਦੀ ਸਫਾਈ ਦਾ ਕਾਰਜ ਵੀ ਮਗਰੋਂ ਹੀ ਸ਼ੁਰੂ ਕੀਤਾ ਗਿਆ ਸੀ। ਸੰਤਾਂ ਨੂੰ ਪਹਿਲੋਂ ਸਤੰਬਰ ਦੋ ਹਜ਼ਾਰ ਨੌ ਈਸਵੀ ਨੂੰ ਯੂਕੇ ਵਿਖੇ ਤੇ ਮਗਰੋਂ ਕੋਪਨਹੈਗਨ ਵਿਖੇ ਵਿਸ਼ਵ ਪੱਧਰ ਦੀਆਂ ਕਾਨਫਰੰਸਾਂ ਵਿੱਚ ਸੱਦਾ ਦੇ ਕੇ ਬੁਲਾਇਆ ਤੇ ਸਨਮਾਨਿਤ ਵੀ ਕੀਤਾ ਗਿਆ ਸੀ, ਜਿਸ ਕਰਕੇ ਭਾਰਤ ਦਾ ਹੀ ਨਹੀਂ ਪੰਜਾਬੀਆਂ ਤੇ ਸਿੱਖਾਂ ਦਾ ਨਾਂ ਸੰਸਾਰ ਪੱਧਰ ਤੇ ਉੱਚਾ ਹੋਇਆ ਸੀ। ਹੁਣ ਪਿਛਲੇ ਸਾਲਾਂ ਵਿੱਚ ਭਾਰਤ ਸਰਕਾਰ ਨੇ ਵੀ ਸੰਤਾਂ ਨੂੰ ਪਦਮ ਸ਼੍ਰੀ ਨਾਲ ਸਨਮਾਨਿਤ ਕੀਤਾ ਹੈ। ਉਹਨਾਂ ਨੂੰ ਹੋਰ ਵੀ ਬਹੁਤ ਸਾਰੇ ਸਨਮਾਨ ਪ੍ਰਾਪਤ ਹੋ ਚੁੱਕੇ ਨੇ। ਸਾਧੂ ਸੰਤ ਆਤਮਿਕ ਹਸਤੀ ਹੁੰਦੇ ਨੇ, ਪਰ ਸੰਤ ਬਲਬੀਰ ਸਿੰਘ ਕਰਮਯੋਗੀ ਵੀ ਹਨ ਤੇ ਵਿਸ਼ਵ ਦੇ ਸਾਰੇ ਸਨਮਾਨ ਕੀ ਪਦਮ ਭੂਸ਼ਣ, ਵਿਭੂਸ਼ਣ, ਇੱਥੋਂ ਤੱਕ ਕਿ ਨੋਬਲ ਪੁਰਸਕਾਰ ਵੀ ਇਹਨਾਂ ਤੋਂ ਬੌਣੇ ਹੁੰਦੇ ਹਨ। ਮੈਂ ਪਰਮਾਤਮਾ ਜੀ ਅੱਗੇ ਅਰਦਾਸ ਕਰਦਾ ਹਾਂ ਕਿ ਸੰਤਾਂ ਨੂੰ ਲੰਬੀ ਉਮਰ ਅਤੇ ਤੰਦਰੁਸਤੀ ਬਖਸ਼ਣ, ਜਿਸ ਕਰਕੇ ਉਹ ਸਮਾਜ ਦੀ ਹੋਰ ਵੱਧ ਚੜ੍ਹ ਕੇ ਸੇਵਾ ਕਰਦੇ ਰਹਿਣ। ਉਹ ਸਾਡੇ ਸਾਰਿਆਂ ਦੇ ਚਾਨਣ ਮਨਾਰੇ ਤੇ ਸਹਾਰੇ ਹਨ। ਡਾਕਟਰ ਨਿਰਮਲ ਸਿੰਘ ਲਾਂਬੜਾ। ਅਰੋਗਤਾ ਬਖਸ਼ਣ ਵਾਲਾ ਨਿਰਮਲ ਪਾਣੀ ਦਾ ਚਸ਼ਮਾ ਡਾਕਟਰ ਨਿਰਮਲ ਸਿੰਘ ਜੀ ਲਾਂਬੜਾ ਦਾ ਜਨਮ ਅੱਠ ਜੁਲਾਈ ਉੱਨੀ ਸੌ ਬਿਆਲੀ ਨੂੰ ਸਵਰਗਵਾਸੀ ਕਰਤਾਰ ਸਿੰਘ ਦੀ ਵੱਡੀ ਸੰਤਾਨ ਹੋਣ ਕਰਕੇ ਉਹਨਾਂ ਦੇ ਨਾਨਕੇ ਘਰ ਪਿੰਡ ਅਜਮੇਰ ਵਿਖੇ ਹੋਇਆ ਸੀ। ਉਸ ਵੇਲੇ ਅਜਮੇਰ ਪਿੰਡ ਤਹਿਸੀਲ ਸਮਰਾਲਾ ਤੇ ਜ਼ਿਲ੍ਹਾ ਲੁਧਿਆਣੇ ਦਾ ਹਿੱਸਾ ਸੀ, ਜੋ ਮਗਰੋਂ ਇਹ ਪਿੰਡ ਹੁਣ ਤਹਿਸੀਲ ਖਮਾਣੋ ਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਹਿੱਸਾ ਬਣ ਗਿਆ। ਪਰ ਨਿਰਮਲ ਸਿੰਘ ਜੀ ਦੇ ਆਪਣੇ ਪਿੰਡ ਦਾ ਨਾਂ ਬਰਵਾਲੀ ਖੁਰਦ ਹੈ। ਡਾਕਟਰ ਜੀ ਚਾਰ ਭੈਣਾਂ ਤੇ ਇੱਕ ਭਾਈ ਡਾਕਟਰ ਕੇਸਰ ਸਿੰਘ ਜੀ ਬਰਵਾਲੀ ਦੇ ਭਰਾ ਹਨ। ਡਾਕਟਰ ਕੇਸਰ ਸਿੰਘ ਜੀ ਬਰਵਾਲੀ ਸਵਰਗਵਾਸ ਹੋ ਚੁੱਕੇ ਨੇ। ਡਾਕਟਰ ਨਿਰਮਲ ਸਿੰਘ ਭਾਵੇਂ ਦੁਆਬੇ ਦੇ ਇੱਕ ਹਿੱਸੇ ਦੋਨੇ ਦੇ ਜੰਪਲ ਨਹੀਂ ਹਨ, ਪਰ ਉਹ ਦੋਨੇ ਹੀ ਮਹਾਨਗਰ ਜਲੰਧਰ ਦੇ ਨੇੜੇ ਕਸਬਾ ਲਾਂਬੜਾ ਵਿਖੇ ਆ ਕੇ ਇੱਥੇ ਹੀ ਆਪਣਾ ਕਰਮ ਖੇਤਰ ਬਣਾ ਕੇ ਉੱਨੀ ਸੌ ਸਤੱਤਰ ਈਸਵੀ ਤੋਂ ਇੱਥੋਂ ਦੇ ਬਣ ਕੇ ਰਹਿ ਗਏ ਹਨ।
ਉਹ ਇਸ ਵੇਲੇ ਕਿਸੇ ਵੀ ਜਾਣ ਪਛਾਣ ਦੇ ਮੁਹਤਾਜ ਨਹੀਂ ਹਨ। ਉਹ ਬਹੁਤ ਵੱਡੇ ਕੁਦਰਤੀ ਮਨੁੱਖੀ ਗੁਣਾਂ ਦੇ ਮਾਲਕ ਹੋ ਕੇ ਪ੍ਰਸਿੱਧੀ ਦਾ ਹੱਕ ਰੱਖਦਿਆਂ ਹੋਇਆਂ ਵੀ ਇਸ ਤੋਂ ਬਹੁਤ ਦੂਰ ਰਹਿੰਦੇ ਹਨ। ਇਹ ਕੁਦਰਤ ਦਾ ਅਸੂਲ ਹੈ ਕਿ ਜਿਹੜਾ ਮਨੁੱਖ ਪ੍ਰਸਿੱਧੀ ਦਾ ਹੱਕ ਰੱਖਦਿਆਂ ਹੋਇਆਂ ਇਸ ਤੋਂ ਦੂਰ ਰਹੇਗਾ, ਪ੍ਰਸਿੱਧੀ ਵੀ ਉਸ ਦਾ ਖਹਿੜਾ ਛੱਡਣ ਦੀ ਥਾਂ ਉਸ ਦੇ ਨਾਲ ਨਾਲ ਪਰਛਾਵੇਂ ਵਾਂਗੂ ਅੱਗੇ ਪਿੱਛੇ ਤੇ ਨਾਲ ਰਹਿੰਦੀ ਹੈ। ਇਹੋ ਹਾਲ ਪ੍ਰਸਿੱਧੀ ਨੇ ਡਾਕਟਰ ਨਿਰਮਲ ਸਿੰਘ ਜੀ ਦਾ ਕੀਤਾ ਹੋਇਆ ਹੈ। ਬਸ ਇਹੋ ਹੀ ਉਹਨਾਂ ਦੇ ਅੰਦਰ ਛੁਪੀ ਹੋਈ ਵਡੱਪਣ ਦੇ ਗੁਣ ਹੋਣ ਦੀ ਹੁਣ ਅਸਲੀ ਪਛਾਣ ਹੈ। ਡਾਕਟਰ ਜੀ ਦੀ ਸ਼ਾਦੀ ਚੌਦਾਂ ਸਤੰਬਰ ਉੱਨੀ ਸੌ ਉਣਹੱਤਰ ਨੂੰ ਪੰਜਾਬੀ ਲੈਕਚਰਰ ਪ੍ਰੋਫੈਸਰ ਦਵਿੰਦਰ ਕੌਰ ਸੁਪੁੱਤਰੀ ਸਰਦਾਰ ਸਾਧੂ ਸਿੰਘ ਵਾਸੀ ਜਲੰਧਰ ਨਾਲ ਹੋਈ ਤੇ ਇੱਕੋ ਇੱਕ ਲੜਕਾ ਅਨੂਪ ਸਿੰਘ ਪੈਦਾ ਹੋਇਆ, ਜਿਸ ਦੀ ਸ਼ਾਦੀ ਬੀਬੀ ਜਸਵੰਤ ਕੌਰ ਪੁੱਤਰੀ ਸਰਦਾਰ ਅਜੀਤ ਸਿੰਘ ਨਾਲ ਹੋਈ ਸੀ, ਜੋ ਇਸ ਵੇਲੇ ਕੈਨੇਡਾ ਦੇ ਸ਼ਹਿਰ ਟੋਰਾਂਟੋ ਦੇ ਬਰੈਂਪਟਨ ਸ਼ਹਿਰ ਵਿੱਚ ਇੱਕ ਪੁੱਤਰ ਤੇ ਇੱਕ ਧੀ ਦੇ ਪਿਤਾ ਹਨ। ਪੰਜਾਬੀ ਸਮਾਜ ਵਿੱਚ ਉਹਨਾਂ ਨੂੰ ਮਿਲ ਰਹੀ ਪ੍ਰਸਿੱਧੀ ਤੇ ਉਹਨਾਂ ਦੀ ਸੋਚ ਤੋਂ ਕਾਇਲ ਹੋ ਕੇ ਪੰਜਾਬੀ ਸੱਥ ਦੇ ਸੰਸਥਾਪਕਾਂ ਸਰਦਾਰ ਪਿਆਰਾ ਸਿੰਘ ਤੇ ਸਰਦਾਰ ਨਿਰੰਜਨ ਸਿੰਘ ਢੇਸੀ ਹੋਰਾਂ ਨੇ ਜਲੰਧਰ ਵਿਖੇ ਸ਼ੁਰੂ ਹੋਈ ਸੰਸਥਾ ਪੰਜਾਬੀ ਸੱਥ ਨੂੰ ਤੇਜ਼ ਗਤੀ ਬਖਸ਼ਣ ਵਾਸਤੇ ਤੇ ਸੇਵਾ ਸੰਭਾਲਣ ਵਾਸਤੇ ਡਾਕਟਰ ਨਿਰਮਲ ਸਿੰਘ ਨੂੰ ਬੇਨਤੀ ਕਰਕੇ ਸੇਵਾ ਸੰਭਾਲ ਦਿੱਤੀ ਸੀ। ਇਹਨਾਂ ਨੇ ਇਸ ਦਾ ਹੈੱਡਕੁਆਟਰ ਵੀ ਜਲੰਧਰ ਤੋਂ ਲਾਂਬੜੇ ਲੈ ਆਂਦਾ ਹੈ। ਉਸੇ ਦਿਨ ਤੋਂ ਹੀ ਪੰਜਾਬੀ ਸੱਥ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰਕੇ ਵਿਸ਼ਵ ਦੀਆਂ ਮਸ਼ਹੂਰ ਸੰਸਥਾਵਾਂ ਤੋਂ ਅੱਗੇ ਨਿਕਲ ਰਹੀਆਂ ਮੋਹਰੀ ਸੰਸਥਾਵਾਂ ਦੀ ਦੌੜ ਵਿੱਚ ਸ਼ਾਮਲ ਹੋ ਕੇ ਪਹਿਲਾ ਸਥਾਨ ਪ੍ਰਾਪਤ ਕਰਨ ਵਾਸਤੇ ਕਾਹਲੀ ਹੋ ਰਹੀ ਹੈ। ਹੁਣ ਪੰਜਾਬੀ ਸੱਥ ਦੀਆਂ ਇਕਾਈਆਂ ਦੀ ਗਿਣਤੀ ਅੜਤਾਲੀ ਤੱਕ ਪੁੱਜ ਚੁੱਕੀ ਹੈ। ਮੇਰੇ ਅਗਲੇ ਚਾਨਣ ਮੁਨਾਰਿਆਂ ਵਿੱਚ ਅਗਲਾ ਨਾਂ ਆਉਂਦਾ ਹੈ ਸਵਰਗੀ ਡਾਕਟਰ ਗੁਰਮੁਖ ਸਿੰਘ ਦਾ। ਡਾਕਟਰ ਗੁਰਮੁਖ ਸਿੰਘ ਨਾਂ ਦੇ ਹੀ ਗੁਰਮੁਖ ਨਹੀਂ ਸਨ, ਸਗੋਂ ਸੱਚਮੁੱਚ ਉਹ ਉਸੂਲਾਂ ਦੇ ਵੀ ਗੁਰਮੁਖ ਸਨ। ਇਹ ਸ਼ਬਦ ਗਿਆਨੀ ਬਲਵੰਤ ਸਿੰਘ ਜੀ ਨੇ ਮੈਨੂੰ ਗੁਰਮੁਖ ਸਿੰਘ ਜੀ ਦੇ ਪਟਿਆਲਾ ਵਾਲੇ ਘਰੋਂ ਫੋਨ ਉੱਪਰ ਗੱਲ ਕਰਦਿਆਂ ਕਹੇ ਸਨ। ਪੰਜਾਬੀ ਦੇ ਉੱਘੇ ਲੇਖਕ ਡਾਕਟਰ ਗੁਰਮੁਖ ਸਿੰਘ ਦਾ ਜਨਮ ਦਸ ਅਕਤੂਬਰ ਉੱਨੀ ਸੌ ਚੁਤਾਲੀ ਨੂੰ ਹਾਕੀ ਖੇਡ ਦੀ ਨਰਸਰੀ ਪਿੰਡ ਵਜੋਂ ਜਾਣੇ ਜਾਂਦੇ ਜਲੰਧਰ ਛਾਉਣੀ ਨੇੜਲੇ ਪਿੰਡ ਸੰਸਾਰਪੁਰ ਵਿਖੇ ਪਿਤਾ ਪ੍ਰੀਤਮ ਸਿੰਘ ਦੇ ਘਰ ਮਾਤਾ ਗਿਆਨ ਕੌਰ ਦੀ ਕੁੱਖੋਂ ਹੋਇਆ ਸੀ। ਉਹਨਾਂ ਦਾ ਜੀਵਨ ਬਹੁਪੱਖੀ ਪ੍ਰਤਿਭਾ ਦਾ ਮਾਲਕ ਤੇ ਵਿਦਵਾਨ ਸਾਹਿਤਕਾਰ ਬਣਨ ਤੇ ਚੱਲੇ ਸੰਘਰਸ਼ ਦੀ ਅਨੋਖੀ ਦਾਸਤਾਨ ਹੈ। ਇਨਸਾਈਕਲੋਪੀਡੀਆ ਦੇ ਨਾਂ ਨਾਲ ਜਾਣੇ ਜਾਂਦੇ ਗੁਰਮੁਖ ਸਿੰਘ ਨੇ ਬਚਪਨ ਤੇ ਜਵਾਨੀ ਤੋਂ ਲੈ ਕੇ ਆਪਣੇ ਜੀਵਨ ਦੀ ਸਵੈ ਉਸਾਰੀ ਕਰਦਿਆਂ ਗਰੀਬੀ, ਅਨਿਆਂ ਤੇ ਪਰਿਵਾਰਕ ਦੁੱਖਾਂ ਦਾ ਨਿਰੰਤਰ ਸਾਹਮਣਾ ਕਰਨ ਦੀ ਹਿੰਮਤ ਜੁਟਾਈ ਸੀ ਅਤੇ ਮੁੱਢਲੇ ਜੀਵਨ ਵਿੱਚ ਆਪਣੀ ਜ਼ਿੰਦਗੀ ਨੂੰ ਲੀਹੇ ਪਾਉਣ ਲਈ ਛੋਟੀਆਂ-ਮੋਟੀਆਂ ਇੱਥੋਂ ਤੱਕ ਕਿ ਸੜਕਾਂ ਬਣਾਉਣ ਦੀ ਵੀ ਨੌਕਰੀ ਕੀਤੀ ਤੇ ਔਕੜਾਂ ਝੱਲਦੇ ਹੋਏ ਭਾਸ਼ਾ ਵਿਭਾਗ ਪੰਜਾਬੀ ਵਿੱਚ ਖੋਜ ਸਾਹਿਤ ਤੌਰ ਤੇ ਨੌਕਰੀ ਸ਼ੁਰੂ ਕੀਤੀ ਸੀ ਤੇ ਅਠਾਈ ਸਾਲਾਂ ਤੱਕ ਭਾਸ਼ਾ ਵਿਭਾਗ ਪੰਜਾਬ ਵਿੱਚ ਸੇਵਾ ਕਰਦਿਆਂ ਦੋ ਹਜ਼ਾਰ ਦੋ ਈਸਵੀ ਨੂੰ ਬਠਿੰਡਾ ਦੇ ਭਾਸ਼ਾ ਵਿਭਾਗ ਦੇ ਮੁਖੀ ਵਜੋਂ ਸਹਾਇਕ ਡਾਇਰੈਕਟਰ ਦੀ ਪਦਵੀ ਤੋਂ ਸੇਵਾ ਮੁਕਤ ਹੋ ਗਏ ਸਨ। ਸੇਵਾ ਕਾਲ ਵਿੱਚ ਹੀ ਉਹਨਾਂ ਆਪਣੀ ਰਿਹਾਇਸ਼ ਦਸ਼ਮੇਸ਼ ਨਗਰ ਪਟਿਆਲਾ ਵਿਖੇ ਹੀ ਕਰ ਲਈ ਸੀ।
ਉਹ ਬਚਪਨ ਤੋਂ ਹੀ ਬਹੁਤ ਮਿਹਨਤੀ ਹੋਣ ਕਰਕੇ ਭਾਸ਼ਾ ਵਿਭਾਗ ਵਿੱਚ ਸੇਵਾ ਨਿਭਾਉਂਦਿਆਂ ਉਹਨਾਂ ਦਾ ਸੰਪਰਕ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿਦਵਾਨ ਅਧਿਆਪਕਾਂ ਨਾਲ ਸ਼ੁਰੂ ਹੋ ਗਿਆ ਕਰਕੇ ਉਹਨਾਂ ਨੇ ਉਹਨਾਂ ਤੋਂ ਹੀ ਅਧਿਆਪਨ ਤੇ ਸਾਹਿਤ ਕਲਾ ਬਾਰੇ ਬਹੁਤ ਕੁਝ ਸਿੱਖ ਲਿਆ ਸੀ। ਉਹ ਡਾਕਟਰ ਰਤਨ ਸਿੰਘ ਜੱਗੀ ਦੇ ਬਹੁਤ ਨੇੜੇ ਹੋਣ ਕਰਕੇ ਉਹਨਾਂ ਕੋਲੋਂ ਬਹੁਤ ਕੁਝ ਪ੍ਰਾਪਤ ਕਰਦੇ ਰਹੇ। ਉਹਨਾਂ ਨੇ ਪੰਜਾਬੀ ਮਾਂ ਬੋਲੀ ਦੀ ਝੋਲੀ ਵਿੱਚ ਇੱਕ ਸੌ ਤੋਂ ਵੱਧ ਸਾਹਿਤ ਦੀਆਂ ਕਿਤਾਬਾਂ ਲਿਖ ਕੇ ਪਾਈਆਂ ਨੇ। ਉਹਨਾਂ ਆਪਣੇ ਅੰਤਲੇ ਸਮੇਂ ਵੇਲੇ ਵੀ ਉਹਨਾਂ ਅਣਗੌਲੇ ਤੇ ਸੰਸਾਰ ਤੋਂ ਰੁਖਸਤ ਕਰ ਚੁੱਕੇ ਵਿਦਵਾਨਾਂ ਬਾਰੇ ਲਿਖਣ ਦੇ ਪ੍ਰੋਜੈਕਟ ਸ਼ੁਰੂ ਕੀਤੇ ਹੋਏ ਸਨ, ਜਿਨ੍ਹਾਂ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਬਾਨੀ ਵਾਈਸ ਚਾਂਸਲਰ ਡਾਕਟਰ ਜੋਧ ਸਿੰਘ ਰਚਿਤ ਪੁਸਤਕ ਗੁਰੂ ਨਾਨਕ ਦੇਵ ਜੀ ਦੀ ਸਿੱਖਿਆ ਤੇ ਹੋਰ ਲੇਖਕ ਦੀ ਸੰਪਾਦਨਾ ਸੀ, ਜੋ ਹੁਣ ਉਹਨਾਂ ਦੇ ਮਗਰੋਂ ਛਪਣ ਕਰਕੇ ਉਹਨਾਂ ਨੂੰ ਆਪਣੀ ਹੀ ਲਿਖਤ ਦਾ ਛਪਿਆ ਰੂਪ ਦੇਖਣਾ ਨਸੀਬ ਨਹੀਂ ਹੋਇਆ ਸੀ। ਉਹਨਾਂ ਨੇ ਸਾਹਿਤ ਖੋਜ, ਟੀਕੇ, ਹਵਾਲਾ ਗ੍ਰੰਥ, ਗੁਰਮਤਿ ਸਾਹਿਤ, ਕਹਾਣੀ, ਨਿਬੰਧ, ਨਾਵਲਿਸਟ, ਆਲੋਚਨਾ, ਵਾਰਤਕ, ਮਿਨੀ ਕਹਾਣੀ, ਰੇਖਾ ਚਿੱਤਰ ਤੇ ਹੋਰ ਸਾਹਿਤ ਦੀਆਂ ਵੱਖ-ਵੱਖ ਵੰਨਗੀਆਂ ਦੀਆਂ ਸੌ ਤੋਂ ਵੱਧ ਪੁਸਤਕਾਂ ਲਿਖੀਆਂ ਸਨ। ਉਹਨਾਂ ਦੀਆਂ ਦੇਸੀ ਵਿਦੇਸੀ ਸਾਹਿਤਕਾਰਾਂ ਤੇ ਚਿੰਤਕਾਂ ਨਾਲ ਸੰਬੰਧਿਤ ਲਗਭਗ ਵੀਹ ਪੁਸਤਕਾਂ ਉਹਨਾਂ ਦੀ ਮਿਆਰੀ ਅਨੁਵਾਦ ਕਲਾ ਦੀ ਸ਼ਾਹਦੀ ਭਰਦੀਆਂ ਹਨ। ਡਾਕਟਰ ਗੁਰਮੁਖ ਸਿੰਘ ਇੱਕੀ ਦੋ ਦੋ ਹਜ਼ਾਰ ਚੌਦਾਂ ਨੂੰ ਸਕੂਟਰ ਚਲਾਉਂਦਿਆਂ ਡਿੱਗ ਕੇ ਐਸੇ ਬੇਹੋਸ਼ ਹੋਏ ਕਿ ਉਹਨਾਂ ਨੂੰ ਰਜਿੰਦਰਾ ਹਸਪਤਾਲ ਵਿਖੇ ਦਾਖਲ ਕਰਾਉਣਾ ਪਿਆ ਸੀ, ਜਿੱਥੇ ਉਹ ਕੋਮਾ ਵਿੱਚ ਰਹੇ ਸਨ। ਉਹ ਚੁਤਾਲੀ ਦਿਨਾਂ ਤੱਕ ਮੌਤ ਨਾਲ ਜੀਵਨ ਵਾਸਤੇ ਸੰਘਰਸ਼ ਕਰਦੇ ਰਹੇ ਅਤੇ ਚਾਰ ਚਾਰ ਦੋ ਹਜ਼ਾਰ ਚੌਦਾਂ ਈਸਵੀ ਸ਼ੁੱਕਰਵਾਰ ਨੂੰ ਹਸਪਤਾਲ ਵਿਖੇ ਹੀ ਉਣੱਤਰ ਸਾਲਾਂ ਦੀ ਉਮਰ ਵਿੱਚ ਸਦੀਵੀ ਵਿਛੋੜਾ ਦੇ ਗਏ ਸਨ। ਉਹਨਾਂ ਦਾ ਵਿਛੋੜਾ ਮੇਰੇ ਵਰਗਿਆਂ ਵਾਸਤੇ ਵੀ ਅਸਹਿ ਹੋ ਗਿਆ ਹੈ, ਜਿਸ ਕਰਕੇ ਮੈਂ ਤੇ ਮੇਰੀ ਕਲਮ ਉਹਨਾਂ ਦੀ ਆਤਮਿਕ ਸ਼ਾਂਤੀ ਵਾਸਤੇ ਅਰਦਾਸ ਕਰਦੇ ਹਾਂ, ਕਿਉਂਕਿ ਉਹ ਮੈਨੂੰ ਪਟਿਆਲੇ ਤੋਂ ਬੈਠੇ ਹੀ ਫੋਨ ਰਾਹੀਂ ਸਾਹਿਤ ਕਲਾ ਬਾਰੇ ਸੇਧਾਂ ਦਿੰਦੇ ਰਹਿੰਦੇ ਸਨ, ਜਿਸ ਸਦਕਾ ਮੈਂ ਵੀ ਸਾਹਿਤ ਦੇ ਰਾਹ ਦਾ ਪਾਂਧੀ ਬਣ ਸਕਿਆ ਹਾਂ। ਉਹਨਾਂ ਦੇ ਪਿਛਲੇ ਪਰਿਵਾਰ ਨੂੰ ਪਰਮਾਤਮਾ ਭਾਣਾ ਮੰਨਣ ਦਾ ਬਲ ਬਖਸ਼ੇ। ਗੁਰਮੁਖ ਸਿੰਘ ਮੇਰੇ ਵਾਸਤੇ ਰਾਹ ਦਸੇਰੇ ਤੇ ਚਾਨਣ ਮੁਨਾਰੇ ਸਨ। ਮੇਰੇ ਅਗਲੇ ਚਾਨਣ ਮੁਨਾਰੇ ਸਾਹਿਤਕਾਰ ਨੇ ਸਵਰਗੀ ਜਨਾਬ ਕਮਰ ਇਮਤਿਆਜ਼। ਸਵਰਗੀ ਜਨਾਬ ਕਮਰ ਇਮਤਿਆਜ਼ ਸੱਚਮੁੱਚ ਮਨੁੱਖੀ ਰੂਪ ਵਿੱਚ ਸ਼ਬਦਾਂ ਦਾ ਸੰਗ੍ਰਹਿ ਭਾਵ ਡਿਕਸ਼ਨਰੀ ਹੀ ਸੀ। ਪਤਾ ਨਹੀਂ ਉਸਨੇ ਇਹ ਯੋਗਤਾ ਕਿੱਥੋਂ ਹਾਸਲ ਕੀਤੀ ਹੋਵੇਗੀ। ਕਮਰ ਇਮਤਿਆਜ਼ ਦਾ ਜਨਮ ਪੱਚੀ ਨਵੰਬਰ ਉੱਨੀ ਸੌ ਪੰਜਾਹ ਨੂੰ ਪਿਤਾ ਰਹਿਮਤ ਖਾਂ ਭੱਟੀ ਦੇ ਘਰ ਮਾਤਾ ਰੱਖੀ ਦੀ ਕੁੱਖੋਂ ਹੋਇਆ ਸੀ। ਉਹ ਇੱਕੋ ਇੱਕ ਭਰਾ ਤੇ ਉਸ ਤੋਂ ਵੱਡੀਆਂ ਉਸ ਦੀਆਂ ਦੋ ਭੈਣਾਂ ਸਨ, ਜਿਨ੍ਹਾਂ ਵਿੱਚੋਂ ਇੱਕ ਤਰਨ ਤਾਰਨ ਦੇ ਨੇੜੇ, ਦੂਸਰੀ ਮਾਲਵੇ ਵੱਲ ਵਿਆਹੀ ਹੋਈ ਸੀ। ਉਸ ਨੇ ਦਸਵੀਂ ਤੱਕ ਦੀ ਪੜ੍ਹਾਈ ਪਿੰਡ ਦੇ ਹੀ ਸਰਕਾਰੀ ਹਾਈ ਸਕੂਲ ਸਿੱਧਵਾਂ ਦੋਨਾ ਵਿਖੇ ਕੀਤੀ ਸੀ। ਉਹ ਪੰਜਾਬੀ ਅਧਿਆਪਕ ਬਣ ਕੇ ਪਹਿਲੋਂ ਕਲਾਰਾਂ ਤੇ ਹੋਰ ਸਕੂਲਾਂ ਵਿੱਚ ਡਿਊਟੀ ਕਰਦੇ ਰਹੇ ਸਨ ਤੇ ਨੌਕਰੀ ਦਾ ਆਖਰੀ ਹਿੱਸਾ ਉਹਨਾਂ ਆਪਣੇ ਪਿੰਡ ਹੀ ਸਿੱਧਵਾਂ ਦੋਨਾ ਵਿਖੇ ਪੂਰਾ ਕਰਕੇ ਉੱਥੋਂ ਹੀ ਉਹ ਰਿਟਾਇਰ ਹੋਏ ਸਨ। ਕਮਰ ਇਮਤਿਆਜ਼ ਦਾ ਵਿਆਹ ਜੰਮੂ ਵਿਖੇ ਫਰੀਦਾ ਬੇਗਮ ਨਾਲ ਹੋਇਆ ਸੀ, ਜਿਸ ਦੀ ਕੁੱਖੋਂ ਇੱਕ ਬੇਟੀ ਡਾਕਟਰ ਸਨੋਵਰ, ਜੋ ਇਸ ਵੇਲੇ ਜੰਮੂ ਵਿਖੇ ਹੀ ਵਿਆਹੀ ਹੋਈ ਹੈ ਤੇ ਉੱਥੇ ਹੀ ਕਿਸੇ ਕਾਲਜ ਵਿੱਚ ਪੰਜਾਬੀ ਦੀ ਲੈਕਚਰਾਰ ਹੈ, ਤੇ ਦੂਸਰਾ ਬੇਟਾ ਸ਼ਹਿਬਾਜ਼ ਖਾਂ, ਜੋ ਸੀਨੀਅਰ ਸੈਕੰਡਰੀ ਸਕੂਲ ਸਿੱਧਵਾਂ ਦੋਨਾ ਵਿਖੇ ਕੰਪਿਊਟਰ ਅਧਿਆਪਕ ਹੈ।
ਕੰਵਰ ਇਮਤਿਆਜ਼ ਪੰਜਾਬੀ ਅਧਿਆਪਕ ਦੇ ਕਿੱਤੇ ਤੋਂ ਬਗੈਰ ਹੋਰ ਬਹੁਤ ਸਾਰੇ ਸ਼ੌਕ ਰੱਖਦਾ ਸੀ। ਉਸ ਨੂੰ ਪੱਤਰਕਾਰੀ ਦੇ ਸ਼ੌਕ ਤੋਂ ਬਗੈਰ ਕਵਿਤਾਵਾਂ ਲਿਖਣ ਤੇ ਬੋਲਣ ਦਾ ਸ਼ੌਕ ਵੀ ਸੀ। ਇਸੇ ਕਰਕੇ ਉਸਨੇ ਕੁਝ ਸਾਹਿਤ ਨਾਲ ਰੁਚੀ ਰੱਖਣ ਵਾਲੇ ਅਧਿਆਪਕਾਂ ਨਾਲ ਮਿਲ ਕੇ ਸਿਰਜਣਾ ਕੇਂਦਰ ਨਾਂ ਦੀ ਸਾਹਿਤ ਸਭਾ ਬਣਾਈ ਹੋਈ ਸੀ, ਜਿਸ ਦਾ ਸਮਾਗਮ ਕੰਵਰ ਇਮਤਿਆਜ਼ ਦੇ ਘਰ ਦੇ ਵਿਹੜੇ ਵਿੱਚ ਰੱਖਿਆ ਜਾਂਦਾ ਸੀ, ਜਿਸ ਨੂੰ ਮਗਰੋਂ ਕਪੂਰਥਲੇ ਤਬਦੀਲ ਕਰ ਦਿੱਤਾ ਗਿਆ ਸੀ, ਜੋ ਇਸ ਵੇਲੇ ਬੂਟੇ ਤੋਂ ਬੋਹੜ ਬਣ ਕੇ ਕਪੂਰਥਲੇ ਵਿਰਸਾ ਵਿਹਾਰ ਵਿਖੇ ਸਰਗਰਮੀ ਨਾਲ ਚੱਲ ਰਿਹਾ ਹੈ। ਕੰਵਰ ਇਮਤਿਆਜ਼ ਦੇ ਸ਼ੌਕਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਉਹ ਪ੍ਰਧਾਨ ਪੰਜਾਬੀ ਆਫ ਫੋਕਲੋਰ ਪੰਜਾਬ, ਜੀਵਨ ਮੈਂਬਰ ਕੇਂਦਰੀ ਪੰਜਾਬੀ ਲੇਖਕ ਸਭਾ ਪੰਜਾਬ ਅਤੇ ਸਰਪ੍ਰਸਤ ਸਿਰਜਣਾ ਕੇਂਦਰ ਕਪੂਰਥਲਾ ਵੀ ਸੀ। ਉਹਨਾਂ ਨੇ ਪੱਤਰਕਾਰਤਾ ਵਜੋਂ ਵਾਰਿਸ ਤ੍ਰੈਮਾਸਿਕ ਦੀ ਸੰਪਾਦਨਾ ਤੇ ਹਰਕਾਰਾ ਮਾਸਿਕ ਸਹਿ ਸੰਪਾਦਕ ਥੋੜ੍ਹੇ ਸਮੇਂ ਤੱਕ ਕੀਤੀ ਸੀ। ਉਹ ਉੱਨੀ ਸੌ ਇਕਾਨਵੇਂ ਨੂੰ ਪਾਕਿਸਤਾਨ ਦੇ ਸ਼ਹਿਰ ਕਸੂਰ ਵਿਖੇ Bulleh Shah award coach factory Sur Sangam Kapurthala ਵੱਲੋਂ ਵਾਰਿਸ ਸ਼ਾਹ ਪੁਰਸਕਾਰ, ਸਿਰਜਣਾ ਕੇਂਦਰ ਕਪੂਰਥਲਾ ਵੱਲੋਂ ਮਾਤਾ ਪ੍ਰੀਤਮ ਕੌਰ ਪੁਰਸਕਾਰ ਅਤੇ ਸ਼੍ਰੋਮਣੀ ਪੰਜਾਬ ਰਤਨ ਪੁਰਸਕਾਰ ਨਾਲ ਸਨਮਾਨਿਤ ਹੋ ਚੁੱਕੇ ਹਨ। ਉਹਨਾਂ ਨੂੰ All India Radio Jalandhar, Delhi, Radio Kashmir Jammu, Doordarshan ਕੇਂਦਰ ਦਿੱਲੀ ਤੇ ਪੰਜਾਬੀ ਅਕਾਦਮੀ ਦਿੱਲੀ ਵੱਲੋਂ ਆਯੋਜਿਤ ਗਣਤੰਤਰ ਦਿਵਸ ਅਤੇ ਆਜ਼ਾਦੀ ਦਿਵਸ ਦੇ ਸਬੰਧ ਵਿੱਚ ਆਯੋਜਿਤ ਰਾਸ਼ਟਰੀ ਕਵੀ ਦਰਬਾਰਾਂ ਵਿੱਚ ਸ਼ਿਰਕਤ ਕਰਨ ਦਾ ਮੌਕਾ ਮਿਲਦਾ ਰਿਹਾ ਹੈ। ਕੰਵਰ ਇਮਤਿਆਜ਼ ਨੇ ਲਿਖਤਮ ਸ਼ਹਿਰ ਭੰਬੋਰ ਕਾਵਿ ਸੰਗ੍ਰਹਿ ਉੱਨੀ ਸੌ ਨੱਬੇ ਵਿੱਚ ਪਹਿਲੀ ਕਿਤਾਬ ਲਿਖੀ ਸੀ। ਦੂਸਰੀ ਕਿਤਾਬ ਸੋਹਣ ਮਿਰਗ ਲੋਕ ਗੀਤ ਸੰਗ੍ਰਹਿ ਦੋ ਹਜ਼ਾਰ ਨੌ ਵਿੱਚ ਲਿਖੀ, ਜਿਸ ਦੀ ਛਪਾਈ ਉਹਨਾਂ ਦੀ ਮੌਤ ਤੋਂ ਮਗਰੋਂ ਹੀ ਹੋਈ ਸੀ। ਤੀਸਰੀ ਕਿਤਾਬ ਬੋਲ ਮਿਰਜ਼ਾ ਬੋਲ ਕਾਵਿ ਸੰਗ੍ਰਹਿ ਦੋ ਹਜ਼ਾਰ ਦਸ ਵਿੱਚ ਉਹਨਾਂ ਦੀ ਹੋਈ ਮੌਤ ਤੋਂ ਮਗਰੋਂ ਸਿਰਜਣਾ ਕੇਂਦਰ ਦੇ ਪ੍ਰੋਫੈਸਰ ਕੁਲਵੰਤ ਸਿੰਘ ਔਜਲਾ ਤੇ ਗੁਰਬਖਸ਼ ਸਿੰਘ ਪੰਡਾਲ ਨੇ ਉਹਨਾਂ ਦੀਆਂ ਬਚੀਆਂ ਖੁਚੀਆਂ ਕਵਿਤਾਵਾਂ ਉਹਨਾਂ ਦੇ ਪਰਿਵਾਰ ਵੱਲੋਂ ਇਕੱਠੀਆਂ ਕਰਕੇ ਪੰਜਾਬੀ ਸੱਥ ਦੀ ਮਦਦ ਨਾਲ ਛਪਵਾਈ ਸੀ। ਉਹਨਾਂ ਨੇ ਸਿਰਜਣਾ ਕੇਂਦਰ ਨੂੰ ਕਪੂਰਥਲਾ ਸਥਾਪਿਤ ਕਰਕੇ ਅਮਰਜੀਤ ਸਿੰਘ ਚਾਹਲ ਉਰਫ ਸ਼ਿੰਦਾ ਤੇ ਹੋਰ ਦੋਸਤਾਂ ਦੀ ਮਦਦ ਨਾਲ ਦੋਨਾਂ ਪੰਜਾਬੀ ਸੱਥ ਨੂੰ ਪਿੰਡ ਭਾਨੋ ਲੰਗਾ ਵਿਖੇ ਇੱਕੀ ਪੰਜ ਦੋ ਹਜ਼ਾਰ ਛੇ ਨੂੰ ਹੋਂਦ ਵਿੱਚ ਲਿਆਂਦਾ ਸੀ ਅਤੇ ਉਹ ਪੰਜ ਇੱਕ ਦੋ ਹਜ਼ਾਰ ਨੌ ਈਸਵੀ ਨੂੰ ਅਚਾਨਕ ਰਾਤ ਵੇਲੇ ਦਿਲ ਦਾ ਦੌਰਾ ਪੈਣ ਕਰਕੇ ਸਵਰਗਵਾਸ ਹੋ ਗਿਆ ਸੀ। ਕੰਵਰ ਇਮਤਿਆਜ਼ ਦੇ ਦੋਸਤਾਂ ਦੀ ਗਿਣਤੀ ਜ਼ਿਆਦਾ ਹੋਣ ਕਰਕੇ ਜਿੱਥੇ ਉਸ ਦੀ ਦੋਸਤੀ ਦਾ ਘੇਰਾ ਬਹੁਤ ਹੀ ਵੱਡਾ ਸੀ, ਉੱਥੇ ਉਹ ਦੋਸਤ ਜਿਹੜੇ ਉਸ ਦੀ ਕਮਜ਼ੋਰੀ ਦੇਖ ਕੇ ਸਮਝਾਉਣ ਵਾਲੇ ਆਲੋਚਕ ਨਹੀਂ, ਸਗੋਂ ਦੋਸਤ ਹੀ ਸਨ ਦਾ ਘੇਰਾ ਵੀ ਬਹੁਤ ਵੱਡਾ ਸੀ। ਜਿੱਥੇ ਯੋਗਤਾ ਹੁੰਦੀ ਹੈ, ਉੱਥੇ ਕਮਜ਼ੋਰੀ ਵੀ ਜ਼ਰੂਰ ਹੋਵੇਗੀ। ਮੈਂ ਕੰਵਰ ਇਮਤਿਆਜ਼ ਦਾ ਦੋਸਤ ਹੋਣ ਕਰਕੇ ਉਹ ਜਦੋਂ ਕੰਵਰ ਇਮਤਿਆਜ਼ ਉਹਨਾਂ ਦੀ ਸਹੀ ਗੱਲ ਨਾ ਮੰਨਣ ਤਾਂ ਮੈਨੂੰ ਉਹ ਬੇਨਤੀ ਕਰਦੇ ਹੁੰਦੇ ਸਨ ਕਿ ਤੂੰ ਇਸ ਨੂੰ ਸਮਝਾ ਕੇ ਇਹ ਆਪਦੀ ਕਮਜ਼ੋਰੀ ਦੂਰ ਕਰ ਲਵੇ, ਪਰ ਕੰਵਰ ਇਮਤਿਆਜ਼ ਮੇਰੇ ਵੱਲੋਂ ਪਿਆਰ ਨਾਲ ਸਮਝਾਉਂਦੇ ਹੋਏ ਵੀ ਨਹੀਂ ਮੰਨਦੇ ਹੁੰਦੇ ਸਨ ਤਾਂ ਮੈਂ ਚੁੱਪ ਜ਼ਰੂਰ ਕਰ ਜਾਂਦਾ ਸੀ, ਪਰ ਦੂਰ ਨਹੀਂ ਹੁੰਦਾ ਸੀ। ਇੱਕ ਦੋ ਵਾਰੀ ਕਾਲਵਾਂ ਸਰਕਾਰੀ ਮਿਡਲ ਸਕੂਲ ਵਿੱਚ ਛੱਬੀ ਜਨਵਰੀ ਦੇ ਸਮਾਗਮ ਵਿੱਚ ਉਹ ਕਿਸੇ ਗੱਲ ਤੋਂ ਰੁੱਸ ਕੇ ਤੁਰ ਪਏ ਸੀ।
ਤਦ ਮੈਂ ਬਹੁਤ ਹੀ ਪਿਆਰ ਵਿੱਚ ਆਪਣੇ ਕਲਾਵੇ ਵਿੱਚ ਲੈ ਕੇ ਰੋਕਣ ਦੀ ਕੋਸ਼ਿਸ਼ ਕੀਤੀ ਸੀ, ਜਿਸ ਵੱਲ ਸਾਰੇ ਸਮਾਗਮ ਦਾ ਧਿਆਨ ਵੀ ਚਲਿਆ ਗਿਆ ਸੀ, ਪਰ ਕਮਰ ਇਮਤਿਆਜ਼ ਰੁਕੇ ਨਹੀਂ ਸਨ। ਇਸੇ ਤਰ੍ਹਾਂ ਸਿਰਜਣਾ ਕੇਂਦਰ ਨਾਲ ਵੀ ਉਹ ਰੁੱਸ ਕੇ ਕਈ ਕਈ ਮਹੀਨੇ ਉੱਥੇ ਨਹੀਂ ਗਿਆ ਸੀ। ਦੋਸਤਾਂ ਦੇ ਆਖੇ ਲੱਗ ਕੇ ਮੈਂ ਕਮਰ ਇਮਤਿਆਜ਼ ਦੇ ਘਰ ਜਾਂ ਸਕੂਲ ਜਾ ਕੇ ਬਹੁਤ ਪਿਆਰ ਨਾਲ ਸਮਝਾਉਣ ਤੇ ਵੀ ਉਹ ਸਿਰਜਣਾ ਕੇਂਦਰ ਨਹੀਂ ਜਾਂਦੇ ਰਹੇ ਸੀ। ਇਸੇ ਤਰ੍ਹਾਂ ਦੋਨਾਂ ਪੰਜਾਬੀ ਸੱਥ ਇੱਕੀ ਪੰਜ ਦੋ ਹਜ਼ਾਰ ਛੇ ਨੂੰ ਖੜ੍ਹੀ ਕਰਨ ਤੋਂ ਮਗਰੋਂ ਉਹ ਕਿਸੇ ਗੱਲੋਂ ਪੰਜਾਬੀ ਸੱਥ ਨਾਲ ਰੁੱਸ ਕੇ ਉਹਨਾਂ ਨੇ ਦੋਨਾਂ ਇਕਾਈ ਦੀਆਂ ਸਾਰੀਆਂ ਸਰਗਰਮੀਆਂ ਕਈ ਸਾਲਾਂ ਤੱਕ ਬੰਦ ਰੱਖੀਆਂ ਸਨ। ਉਹ ਰੋਸ ਵਿੱਚ ਰੋਸ ਕਾਰਡ ਲਾਂਬੜੇ ਦੇ ਸਰਨਾਮੇ ਤੇ ਲਿਖਦੇ ਤੇ ਭੇਜਦੇ ਹੁੰਦੇ ਸੀ। ਦੋਨਾਂ ਇਕਾਈ ਖੜ੍ਹੀ ਜ਼ਰੂਰ ਕੀਤੀ, ਪਰ ਮਗਰੋਂ ਮੌਤ ਤੱਕ ਸਾਰੀਆਂ ਸਰਗਰਮੀਆਂ ਰੋਕੀ ਰੱਖੀਆਂ ਸਨ। ਜਿਸ ਮਨੁੱਖ ਵਿੱਚ ਗੁਣ ਹੁੰਦੇ ਹਨ, ਉਸ ਵਿੱਚ ਕਮਜ਼ੋਰੀਆਂ ਵੀ ਬਹੁਤ ਹੁੰਦੀਆਂ ਹਨ। ਇਹ ਕੁਦਰਤ ਦਾ ਅਸੂਲ ਹੈ। ਖੈਰ, ਉਹ ਬਹੁਤ ਹੀ ਗਰੀਬ ਪਰਿਵਾਰ ਵਿੱਚ ਜਨਮ ਲੈ ਕੇ ਅਧਿਆਪਕ ਲੱਗਿਆ। ਬਹੁਤ ਸਾਰੇ ਸ਼ੌਕਾਂ ਨੂੰ ਹੱਥ ਪਾ ਕੇ ਆਪਣੀ ਸੋਚ ਨੂੰ ਬਹੁਤ ਤਰੱਕੀ ਦਿੱਤੀ ਤੇ ਮਸ਼ਹੂਰੀ ਪ੍ਰਾਪਤ ਕੀਤੀ। ਔਲਾਦ ਨੂੰ ਪੜ੍ਹਾਈ ਕਰਾ ਕੇ ਧੀ ਨੂੰ ਲੈਕਚਰਾਰ ਤੇ ਪੁੱਤਰ ਨੂੰ ਕੰਪਿਊਟਰ ਅਧਿਆਪਕ ਲੱਗਣ ਦੇ ਯੋਗ ਬਣਾਇਆ। ਪੜ੍ਹੀ ਲਿਖੀ ਅਤੇ ਅਧਿਆਪਕ ਨੂੰਹ ਮਿਲ ਗਈ। ਇਹ ਸਾਰੀ ਲਗਨ ਤੇ ਕੀਤੀ ਕਾਰਵਾਈ ਨੂੰ ਕਿਹਾ ਜਾ ਸਕਦਾ ਹੈ ਕਿ ਉਹ ਫਰਸ਼ ਤੋਂ ਅਰਸ਼ ਤੱਕ ਪਹੁੰਚੇ ਵਿਅਕਤੀ ਸਨ। ਮੈਂ ਉਹਨਾਂ ਦੀ ਬਹੁਤ ਕਦਰ ਕਰਦਾ ਰਿਹਾ ਹਾਂ, ਕਿਉਂਕਿ ਉਹਨਾਂ ਨਾਲ ਜੁੜਨ ਤੋਂ ਮਗਰੋਂ ਮੇਰੀ ਸੁੱਤੀ ਹੋਈ ਸੋਚ ਵੀ ਜਾਗ ਪਈ ਸੀ, ਜੋ ਪਹਿਲੋਂ ਪਰਿਵਾਰਕ ਤਰਾਸਦੀਆਂ ਕਰਕੇ ਉਦਾਸ ਤੇ ਸੁੱਤੀ ਹੋਈ ਸੀ। ਮੇਰੇ ਦਿਨ ਵੀ ਬਦਲ ਗਏ ਸਨ। ਉਹ ਮੇਰੇ ਚਾਨਣ ਮਨਾਰੇ ਅਤੇ ਸਹਾਰੇ ਸਨ। ਬਲਵੀਰ ਸਿੰਘ ਕਲਰ। ਬਲਵੀਰ ਸਿੰਘ ਕਲਰ ਨੂੰ ਕੌਣ ਨਹੀਂ ਜਾਣਦਾ? ਉਸ ਨੂੰ ਪੂਰਾ ਕਪੂਰਥਲਾ ਸ਼ਹਿਰ ਤੇ ਸਮਾਜ ਇੱਕ ਇਮਾਨਦਾਰ, ਸੂਝਵਾਨ ਤੇ ਸੁੰਦਰ ਚਿਹਰੇ ਤੇ ਰੂਹ ਵਾਲੇ ਰੂਪ ਵਿੱਚ ਦੇਖਦਾ ਹੈ। ਮੈਂ ਉਹਨਾਂ ਨੂੰ ਪਹਿਲੀ ਵਾਰ ਸਿਰਜਣਾ ਕੇਂਦਰ ਵਿਰਸਾ ਵਿਹਾਰ ਕਪੂਰਥਲਾ ਵਿਖੇ ਉਦੋਂ ਵੇਖਿਆ ਜਦੋਂ ਕਮਰ ਇਮਤਿਆਜ਼ ਨੇ ਮੇਰੇ ਕੋਲ ਖੜ੍ਹੇ ਕਲਰ ਸਾਹਿਬ ਬਾਰੇ ਮੈਨੂੰ ਪੁੱਛਿਆ ਕਿ ਕੀ ਤੂੰ ਇਹਨਾਂ ਨੂੰ ਜਾਣਦਾ ਹੈ? ਤਾਂ ਮੈਂ ਸੱਚਮੁੱਚ ਨਾ ਜਾਣਦਾ ਹੋਣ ਕਰਕੇ ਕਿਹਾ, ਮੈਂ ਨਹੀਂ ਜਾਣਦਾ ਹਾਂ। ਤਦ ਕਮਰ ਇਮਤਿਆਜ਼ ਨੇ ਮੇਰੀ ਕਲਰ ਸਾਹਿਬ ਨਾਲ ਪਹਿਲੀ ਮੁਲਾਕਾਤ ਇਹ ਕਹਿ ਕੇ ਕਰਵਾਈ ਸੀ ਕਿ ਇਹ ਹਨ ਬਲਵੀਰ ਸਿੰਘ ਕਲਰ, ਜਿਨ੍ਹਾਂ ਦਾ ਪਿੰਡ ਬਿਹਾਰੀਪੁਰ ਹੈ, ਪਰ ਹੁਣ ਇਹਨਾਂ ਦੀ ਰਿਹਾਇਸ਼ ਇੱਥੇ ਕਪੂਰਥਲਾ ਸ਼ਹਿਰ ਵਿਖੇ ਹੀ ਪਰਮਜੀਤਗੰਜ ਮੁਹੱਲੇ ਵਿਖੇ ਹੈ। ਉਸ ਦਿਨ ਤੋਂ ਹੀ ਮੈਂ ਕਲਰ ਸਾਹਿਬ ਨੂੰ ਜਾਣਨ ਲੱਗ ਪਿਆ ਸੀ। ਉਸ ਵੇਲੇ ਮੈਂ ਭੁਲੇਖੇ ਵਿੱਚ ਕਲਰ ਦੀ ਉਮਰ ਸੱਠ ਪੈਂਹਠ ਸਾਲ ਸਮਝ ਬੈਠਾ ਸੀ, ਕਿਉਂਕਿ ਸਿਹਤ ਪੱਖੋਂ ਉਹ ਬਹੁਤ ਜਾਗਰੂਕ ਹੋਣ ਕਰਕੇ ਆਪਣੇ ਆਪ ਨੂੰ ਕਸਰਤ ਅਤੇ ਰੁਝੇਵਿਆਂ ਰਾਹੀਂ ਤੰਦਰੁਸਤੀ ਰੱਖਦੇ ਹਨ। ਪਰ ਉਹਨਾਂ ਦੇ ਦੱਸਣ ਮੁਤਾਬਕ ਉਹ ਮੇਰੇ ਹਮ ਉਮਰ ਹੀ ਹਨ। ਕਮਰ ਇਮਤਿਆਜ਼ ਦੇ ਦੱਸਣ ਮੁਤਾਬਕ ਉਹ ਸ਼ਹਿਰ ਦੇ ਪਤਵੰਤੇ ਅਤੇ ਉੱਘੀਆਂ ਹਸਤੀਆਂ ਵਿੱਚੋਂ ਹਨ, ਜੋ ਮੈਨੂੰ ਦੇਖਣ ਤੇ ਪਰਖਣ ਤੋਂ ਪਤਾ ਲੱਗਾ ਕਿ ਇਹ ਸੱਚਮੁੱਚ ਹੀ ਹੈ। ਬਲਵੀਰ ਸਿੰਘ ਕਲਰ ਰਣਧੀਰ ਕਾਲਜ ਵਿੱਚੋਂ ਉੱਨੀ ਸੌ ਛਪੰਜਾ ਈਸਵੀ ਵਿੱਚ ਬੀ ਏ ਪਾਸ ਕਰਕੇ ਦਸੰਬਰ ਉੱਨੀ ਸੌ ਛਪੰਜਾ ਨੂੰ ਪੀ ਐਨ ਟੀ ਮਹਿਕਮੇ ਵਿੱਚ ਅਕਾਊਂਟ ਅਫਸਰ ਲੱਗੇ ਸਨ ਤੇ ਵੱਖ-ਵੱਖ ਥਾਵਾਂ ਤੇ ਸ਼ਹਿਰ ਵਿੱਚ ਨੌਕਰੀ ਕਰਦੇ ਹੋਏ ਅਠਵੰਜਾ ਸਾਲਾਂ ਦੀ ਉਮਰ ਪੂਰੀ ਕਰਦੇ ਹੋਏ ਤੀਹ ਚਾਰ ਉੱਨੀ ਸੌ ਬਾਨਵੇਂ ਨੂੰ ਸ਼ਿਮਲਾ ਤੋਂ ਰਿਟਾਇਰ ਹੋਏ ਸਨ। ਰਿਟਾਇਰ ਹੋ ਕੇ ਵੀ ਉਹਨਾਂ ਨੇ ਹੁਣ ਤੱਕ ਆਪਣੇ ਆਪ ਨੂੰ ਸਰਗਰਮ ਰੱਖ ਕੇ ਬੁਢਾਪੇ ਨੂੰ ਆਪਣੇ ਨੇੜੇ ਫਟਕਣ ਤੱਕ ਨਹੀਂ ਦਿੱਤਾ।
ਤੇ ਆਪਣੇ ਆਪ ਨੂੰ ਪਚਾਸੀ ਸਾਲਾਂ ਦੇ ਨੌਜਵਾਨ ਮਹਿਸੂਸ ਕਰਾ ਰਹੇ ਹਨ। ਉਹ ਸਿਰਜਣਾ ਕੇਂਦਰ ਤੋਂ ਬਗੈਰ ਹੋਰ ਬਹੁਤ ਸਾਰੀਆਂ ਸਾਹਿਤ ਸਭਾਵਾਂ ਨਾਲ ਜੁੜੇ ਹੋਏ ਨੇ। ਉਹ ਬਹੁਤ ਸੋਹਣੀ ਕਵਿਤਾ ਲਿਖਦੇ ਨੇ ਤੇ ਬੋਲਦੇ ਨੇ। ਉਹਨਾਂ ਨੇ ਕਵਿਤਾ ਦੀ ਇੱਕ ਕਿਤਾਬ ਵੀ ਛਪਵਾਈ ਹੈ, ਜਿਸ ਦਾ ਨਾਂ ਹੈ ਇਹ ਪੰਜਾਬ ਮੇਰਾ ਨਹੀਂ, ਜਿਸ ਨੂੰ ਪਾਠਕਾਂ ਵੱਲੋਂ ਚੰਗਾ ਹੁੰਗਾਰਾ ਮਿਲਿਆ ਹੈ। ਉਹਨਾਂ ਦੀ ਉੱਚੀ ਸੁੱਚੀ ਸੋਚ ਤੇ ਦੂਰ ਅੰਦੇਸ਼ੀ ਦੇਖ ਕੇ ਕਪੂਰਥਲਾ ਪ੍ਰਸ਼ਾਸਨ ਨੇ ਉਹਨਾਂ ਨੂੰ ਜ਼ਿਲ੍ਹਾ ਲੋਕ ਅਦਾਲਤਾਂ ਦਾ ਸੀਨੀਅਰ ਮੈਂਬਰ ਵੀ ਬਣਾਇਆ ਸੀ। ਤੇ ਇਹ ਸੀ ਮੇਰੀ ਸਵੈ ਜੀਵਨੀ ਦਾ ਦੂਜਾ ਹਿੱਸਾ। ਧੰਨਵਾਦ।